ਪੰਜਾਬ ਮੰਡੀਕਰਨ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਵੱਲੋਂ ਅੱਜ ਜੋਹਰੀ ਭਰਾਵਾਂ ਵੱਲੋਂ ਜੋਹਰੀ ਬੈਂਕੁਏਟ ਹਾਲ ਸਮਾਣਾ ਵਿਖੇ ਰੱਖੀ ਗਈ ਇੱਕ ਵਿਸ਼ੇਸ਼ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਵੱਲੋਂ ਸਮਾਣਾ ਦੇ ਸ਼ੈਲਰ ਮਾਲਕਾਂ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ। ਇਸ ਮੌਕੇ ਜੋਹਰੀ ਬ੍ਰਦਰ ਵੱਲੋਂ, ਹਜ਼ਾਰੀ ਲਾਲ ਜੋਹਰੀ ਜੀ ਵੱਲੋਂ ਅਤੇ ਸਤਪਾਲ ਜੋਹਰੀ ਜੀ ਵੱਲੋਂ ਭ੍ਰਿਸ਼ਟਾਚਾਰ ਦਾ ਮੁੱਦਾ ਵੀ ਉਠਾਇਆ ਗਿਆ ਤੇ ਉਹਨਾਂ ਦਾ ਇੱਥੇ ਸਮਾਣਾ ਪਹੁੰਚਣ ਦੇ ਉੱਤੇ ਹਾਰਦਿਕ ਸਵਾਗਤ ਵੀ ਕੀਤਾ ਗਿਆ। ਹਰਚੰਦ ਸਿੰਘ ਬਰਸਟ ਜੀ ਵੱਲੋਂ ਕਿਹਾ ਗਿਆ ਕਿ ਜੋ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਮੰਡੀ ਦੀਆਂ ਸਮੱਸਿਆਵਾਂ ਨੇ, ਆੜ੍ਹਤੀਆਂ ਦੀ ਜੋ ਉਹਨਾਂ ਦੇ ਆੜ੍ਹਤੀਆਂ ਦੀ ਦੁਕਾਨਾਂ ਦਾ ਜੋ ਮਸਲਾ ਹੈ, ਉਸ ਨੂੰ ਜਲਦੀ ਹੱਲ ਕੀਤਾ ਜਾਏਗਾ ਅਤੇ ਆਉਣ ਵਾਲੇ ਜੋ ਸੀਜ਼ਨ ਹੈ, ਉਸ ਦੇ ਵਿੱਚ ਕਿਸੇ ਨੂੰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਬਸ ਇਹੀ ਹੈ ਵੀ ਮੰਡੀ ਵਾਲੇ ਗੱਲਾਂ ਬਾਤਾਂ ਕਰੀਏ। ਇਹ ਅਸੀਂ ਕਹਾਂਗੇ ਵੀ ਕਿਉਂਕਿ ਬਰਸਟ ਸਾਹਿਬ ਸਾਡੇ ਮਿੱਤਰ ਨੇ, ਕਾਫੀ ਦੇਰ ਮੇਰੇ ਨਾਲ ਅਸੀਂ ਕਾਂਗਰਸ 'ਚ ਕੰਮ ਕਰਦਾ ਗਏ, OSD ਰਹੇ ਇਹ ਬਾਰਾ ਸਾਹਿਬ ਨਾਲ। ਉਸ ਟਾਈਮ ਵੀ ਪਬਲਿਕ ਦੇ ਕੰਮ ਇਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਕਿਹੜੀ ਪਾਰਟੀ ਕਰਦੇ ਸੀਗੇ। ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਹਜ਼ਾਰੀ ਲਾਲ ਜੀ ਜਿਹੜੇ ਕਿ ਕਰਪਸ਼ਨ ਦੇ ਵਾਸਤੇ ਲੱਗੇ ਹੋਏ ਨੇ, ਗੁਲਦਸਤਾ ਦੇ ਕੇ ਇੱਕ ਇਹਨਾਂ ਦਾ ਸਤਿਕਾਰ ਕਰਨਗੇ ਬਰਸਟ ਸਾਹਿਬ ਦਾ, ਹਜ਼ਾਰੀ ਲਾਲ ਜੌਹਰੀ। ਕਾਰਵਾਈ ਚੱਲਦੀ ਰਹੇ। ਹਜ਼ਾਰੀ ਲਾਲ।
ਹੈਲੋ। ਉਹਨਾਂ ਦੇ ਨਾਲ ਆਏ ਹੋਰ ਪਤਵੰਤੇ ਸੱਜਣੋ, ਸਤਪਾਲ ਜੌਹਰੀ ਜੀ, ਮੇਰੇ ਸ਼ਹਿਰ ਦੇ ਸਾਰੇ ਹੀ ਪੱਤਰਕਾਰ ਵੀਰ ਸਾਹਿਬਾਨ ਤੇ ਹੋਰ ਪਤਵੰਤੇ ਸੱਜਣੋ, ਬਰਸਟ ਜੀ ਨੂੰ ਜੀ ਆਇਆਂ ਆਖਦਾ। ਮੇਰਾ ਅੱਜ ਤਾਂ ਨਹੀਂ, 25 ਸਾਲਾਂ ਤੋਂ ਬਹੁਤ ਜ਼ਿਆਦਾ।
ਪਹਿਲਾਂ ਅਫਸਰ ਸਾਹਿਬ, ਤੁਹਾਡੇ ਕੋਲ ਸਾਡੀ ਪੰਜਾਬ ਰਾਜ ਐਸੋਸੀਏਸ਼ਨ ਦੇ ਪਹਿਲਾਂ ਬੇਨਤੀ ਹੈ। ਮਾਸਟਰ ਸਾਹਿਬ, ਜਿਹੜਾ ਭ੍ਰਸ਼ਟਾਚਾਰ ਹੈ, ਜਿਹੜਾ ਕਾਫੀ ਸੀਮਾ ਤੱਕ ਅੱਗੇ ਵਧਿਆ ਹੋਇਆ ਹੈ, ਇਹਦੀ ਵੀ ਇੱਕ ਲਹਿਰ ਚਲਾਓ ਵੀ ਇਹ ਲੜਾਈ ਜਿਵੇਂ ਨਸ਼ਾ ਵਿਰੁੱਧ ਹੈ, ਇਸ ਤਰ੍ਹਾਂ ਇਹ ਜਿਹੜੀ ਭ੍ਰਸ਼ਟਾਚਾਰ ਹੈ, ਕਿਉਂਕਿ ਅਸੀਂ ਜਦੋਂ ਦੇਖਦੇ ਹਾਂ, ਅਸੀਂ ਤਾਂ ਭ੍ਰਸ਼ਟਾਚਾਰ ਦੇ ਖਿਲਾਫ ਲੜਨ ਵਾਸਤੇ ਬਹੁਤ ਕੁਝ ਕਰਦੇ ਰਹੇ, ਬਹੁਤ ਹੁਣ ਵੀ ਕਰੀ ਜਾਂਦੇ ਹਾਂ, ਪਰ ਆਪਣੀ ਸਰਕਾਰ ਇਸ ਲੈਵਲ ਤੇ ਜੇ ਜਾਵੇ।
15 ਕੁ ਦਿਨ ਪਹਿਲਾਂ ਸਤਪਾਲ ਜੌਹਰੀ ਜੀ ਮੈਨੂੰ ਪਟਿਆਲੇ ਮਿਲੇ ਸੀ। ਇਹਨਾਂ ਨੇ ਕਿਹਾ ਸੀ ਕਿ ਆਪਣੇ ਘਰ ਆਓ ਤੁਸੀਂ ਸਮਾਣੇ, ਆਪਣੇ ਸ਼ੌਪ ਦੇ ਉੱਤੇ ਆਪਾਂ ਬੈਠ ਕੇ ਕੁਝ ਵਿਚਾਰਾਂ ਕਰਾਂਗੇ, ਚਾਹ ਦਾ ਕੱਪ ਪੀ ਕੇ ਜਾਓ। ਕਿਉਂਕਿ ਜੌਹਰੀ ਸਾਹਿਬ ਨਾਲ ਮੇਰਾ ਬਹੁਤ ਪਿਆਰ ਹੈ, ਕਾਂਗਰਸ ਪਾਰਟੀ 'ਚ ਵੀ ਅਸੀਂ ਇਕੱਠੇ ਰਹੇ ਹਾਂ ਔਰ ਇਸ ਇਨਸਾਨ ਦੀ ਜੋ ਇੱਕ ਸਮਾਜ ਪ੍ਰਤੀ ਸੋਚ ਹੈ, ਜੋ ਲੋਕਾਂ ਪ੍ਰਤੀ ਸੋਚ ਹੈ, ਉਹ ਆਪਣੇ ਆਪ 'ਚ ਮਿਸਾਲ ਹੈ, ਕਿਉਂਕਿ ਇਹਨਾਂ ਨੇ ਆਪਣੀ ਕਿਰਤ ਕਰਕੇ ਜੇ ਇਹਨਾਂ ਨੇ ਆਪਣਾ ਕਾਰੋਬਾਰ ਵਧਾਇਆ, ਆਪਣੀ ਮਿਹਨਤ ਕਰਕੇ ਵਧਾਇਆ, ਕਿਰਤ ਕਰਕੇ ਵਧਾਇਆ, ਕੋਈ ਠੱਗੀ ਠੋਰੀ ਨਾਲ ਨਹੀਂ ਕੀਤਾ। ਅੱਜ ਤਾਂ ਹੀ ਐਂਟੀ ਕਰਪਸ਼ਨ ਜਥੇਬੰਦੀ ਨਾਲ ਖੜ ਕੇ ਇਹ ਗੱਲ ਕਰ ਰਹੇ ਨੇ, ਕਿਉਂਕਿ ਜਿਹੜਾ ਬੰਦਾ ਆਪ ਸਾਫ਼ ਹੁੰਦਾ ਹੈ, ਉਹ ਇਹੋ ਜਿਹੀ ਗੱਲ ਕਰ ਸਕਦਾ। ਜੋ ਤੁਸੀਂ ਜੋਹਰੀ ਸਾਹਿਬ ਗੱਲਾਂ ਕੀਤੀਆਂ ਨੇ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ। ਪਿਛਲੇ 3.5 ਸਾਲ ਪਹਿਲਾਂ ਜਦੋਂ ਤੁਸੀਂ ਸਰਕਾਰ ਬਣਾਈ ਸੀ, ਉਸ ਤੋਂ ਤੁਰੰਤ ਬਾਅਦ 2 ਮਹੀਨੇ ਦੇ ਵਿੱਚ ਵਿੱਚ ਪਹਿਲੀ ਗਰੰਟੀ 600 ਯੂਨਿਟ 2 ਮਹੀਨੇ ਦੇ ਸਾਰੇ ਪੰਜਾਬ ਦੇ ਪਰਿਵਾਰਾਂ ਨੂੰ ਮੁਫਤ ਬਿਜਲੀ ਦੇਣੀ ਸ਼ੁਰੂ ਕੀਤੀ ਔਰ ਇਹ ਇੱਕ ਮਿਸਾਲ ਆ ਪੂਰੇ ਭਾਰਤ ਦੇ ਲਈ। ਸਾਡੀਆਂ ਪੂਰੀਆਂ ਤਿਆਰੀਆਂ ਨੇ। ਐਤਕੀ ਅਸੀਂ ਨੇ, ਮਾਨ ਸਾਹਿਬ ਨੇ ਤਿੰਨ ਮੈਂਬਰਾਂ ਦੀ ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਹੈ, ਤਾਂ ਕਿ ਪਿਛਲੇ ਸਾਲ ਜਿਸ ਤਰ੍ਹਾਂ ਜੀਰੀ ਚੱਕਣ ਦੇ ਵਿੱਚ ਪ੍ਰੋਬਲਮ ਆਈ ਸੀਗੀ, ਉਹ ਨਾ ਆਵੇ ਔਰ ਉਹਦੇ ਵਾਸਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਪਰੰਤੂ ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਿੰਨੀ ਗੋਦਾਮਾਂ ਦੇ ਵਿੱਚ ਮਾਲ ਪਿਆ ਚਾਵਲ ਮਿਲਿੰਗ ਹੋਣ ਤੋਂ ਬਾਅਦ ਔਰ ਜਿੰਨਾ ਮਾਲ ਸ਼ੈਲਰਾਂ 'ਚ ਪਿਆ, ਉਹਨੂੰ ਜਲਦੀ ਤੋਂ ਜਲਦੀ ਚੁਕਵਾਉਣ, ਕਿਉਂਕਿ ਸਾਰਾ ਮਾਲ ਐਫਸੀਆਈ ਦੀ ਪ੍ਰਾਪਰਟੀ ਹੈ, ਕੇਂਦਰ ਸਰਕਾਰ ਦੀ ਪ੍ਰਾਪਰਟੀ ਹੈ। ਪੰਜਾਬ ਦੇ ਜਿਹੜੇ ਗੋਦਾਮ ਨੱਕੋ ਨੱਕ ਭਰੇ ਪਏ ਨੇ। ਅਸੀਂ ਮੋਦੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਮਾਲ ਚੁਕਵਾਉਣ, ਤਾਂ ਕਿ ਪੈਡੀ ਸੀਜ਼ਨ ਦੇ ਵਿੱਚ ਜੀਰੀ ਖਰੀਦਣ ਤੋਂ ਬਾਅਦ, ਮਿਲਿੰਗ ਤੋਂ ਬਾਅਦ ਸਾਡੇ ਆੜ੍ਹਤੀ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਮਾਲ ਰੱਖਣ ਦੇ ਵਿੱਚ ਔਰ ਖਰੀਦ ਫਰੋਖਤ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਕਿਸਾਨ ਪਿੰਡਾਂ ਤੋਂ ਮੰਡੀਆਂ 'ਚ ਫਸਲ ਲੈ ਕੇ ਆਉਂਦੇ ਆ, ਸੜਕਾਂ ਕੇ ਹਾਲਾਤ ਪਿੰਡਾਂ ਦੇ ਬਹੁਤ ਮਾੜੇ ਹੈ, ਉਹਨੂੰ ਸੁਧਾਰਨ ਦੇ ਲਈ ਹੁਣ ਤਾਂ ਦੇਖੋ ਸੀਜ਼ਨ ਆ ਗਿਆ, ਫਸਲ ਕਿਸਾਨਾਂ ਦੇ ਫਸਲ ਟਰਾਲੀਆਂ ਲੈ ਕੇ ਆਣੀ ਹੈ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ ਕਿ ਕੇਂਦਰ ਦੀ ਹੀ ਮੋਦੀ ਸਰਕਾਰ ਨੇ ਸਾਡਾ ਤਕਰੀਬਨ 9000 ਕਰੋੜ ਰੁਪਇਆ ਹੋ ਗਿਆ ਰੂਰਲ ਡਿਵੈਲਪਮੈਂਟ ਦਾ ਫੰਡ, ਜਿਹੜਾ ਸਾਰੀਆਂ ਲਿੰਕ ਰੋਡ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ, ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ। ਮੰਡੀਆਂ ਦੇ ਫੜ ਬਣਨੇ ਨੇ, ਸ਼ੈੱਡ ਬਣਨੇ ਨੇ, ਹੋਰ ਸਹੂਲਤਾਂ ਮੰਡੀ ਦੇ ਵਿੱਚ ਜੋ ਮਿਲਣੀਆਂ ਨੇ, ਉਹ ਉਸੇ ਪੈਸੇ ਨਾਲ ਮਿਲਣੀਆਂ ਨੇ। ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੋਦੀ ਸਾਹਿਬ ਨੇ ਸਾਡਾ ਉਹ ਪੈਸਾ ਵੀ ਰੋਕ ਰੱਖਿਆ ਔਰ ਸਾਨੂੰ ਕੋਈ ਵੀ ਪੈਕੇਜ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ। ਇਸ ਦੇ ਬਾਵਜੂਦ ਅਸੀਂ ਤਕਰੀਬਨ ਨਾਬਾਰਡ ਤੋਂ ਕੁਝ ਪੈਸੇ ਲੈ ਕੇ 1800 ਕਰੋੜ ਦਾ ਲੋਨ ਕਰਵਾਇਆ, ਉਹਦੇ ਨਾਲ ਅਸੀਂ ਲਿੰਕ ਰੋਡ ਦੀ ਮੁਰੰਮਤ ਕਰਵਾ ਰਹੇ ਹਾਂ। ਬਹੁਤ ਜਲਦੀ ਸਾਰੇ ਪੰਜਾਬ 'ਚ ਜਿਹੜੀਆਂ ਪਿਛਲੇ 9 ਸਾਲਾਂ ਤੋਂ ਸੜਕਾਂ ਨਹੀਂ ਬਣੀਆਂ, ਉਹਨਾਂ ਦੀ ਮੁਰੰਮਤ ਦੇ ਕੰਮ ਚਾਲੂ ਹੋ ਜਾਣਗੇ ਔਰ ਠੇਕੇ ਇਹਦੇ ਦਿੱਤੇ ਜਾ ਚੁੱਕੇ ਨੇ, ਸਾਰੇ ਟੈਂਡਰ ਖੁੱਲ੍ਹ ਚੁੱਕੇ ਨੇ।
ਪੰਜਾਬ ਦੇ ਅੱਜ ਜਾਖੜ ਸਾਹਿਬ ਨੂੰ ਡਿਟੇਨ ਕੀਤਾ ਗਿਆ।
ਦੇਖੋ, ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਦੀ ਨੰਬਰ 1 ਦੁਸ਼ਮਣ ਜਮਾਤ ਹੈ।
ਜਿਹੜੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ, ਪੰਜਾਬ ਦਾ 9000 ਕਰੋੜ ਰੁਪਇਆ ਰੋਕਿਆ ਹੋਇਆ, ਉਹ ਸਾਡੇ ਆੜ੍ਹਤੀ ਭਰਾਵਾਂ ਵਾਸਤੇ, ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ, ਪਿੰਡਾਂ ਦੀਆਂ ਲਿੰਕ ਸੜਕਾਂ ਵਾਸਤੇ ਬਣਨਾ, ਉਹ ਤਾਂ ਦੇ ਨਹੀਂ ਰਹੇ। ਇਹ ਮਗਰਮੱਛ ਦੇ ਹੰਝੂ ਗੇਰ ਰਹੇ ਨੇ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹਨਾਂ ਨੇ 11 ਲੱਖ ਜਿਹੜੇ ਰਾਸ਼ਨ ਕਾਰਡ ਲੋਕਾਂ ਨੂੰ ਰਾਸ਼ਨ ਮਿਲਦਾ, ਕੇਂਦਰ ਸਰਕਾਰ ਵੱਲੋਂ ਮਿਲਦਾ, ਉਹ ਰਾਸ਼ਨ ਕੱਟਣ ਦਾ ਵੀ ਨੋਟਿਸ ਪੰਜਾਬ ਸਰਕਾਰ ਨੂੰ ਭੇਜਤਾ। 11 ਲੱਖ ਦਾ ਮਤਲਬ ਹੈ ਕਿ ਜੇ ਉਹਦੇ ਨਾਲ ਤੁਸੀਂ ਪੰਜ ਬੰਦੇ ਵੀ ਇੱਕ ਨਾਲ ਇਫੈਕਟ ਹੋਣ ਤਾਂ 55 ਲੱਖ ਬੰਦੇ ਇਫੈਕਟ ਹੁੰਦੇ ਨੇ। ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਸਿਰਫ ਮਗਰਮੱਛ ਦੇ ਹੰਝੂ ਬਹਾ ਰਹੀ ਹੈ ਅੱਜ, ਕਿਉਂਕਿ ਇਲੈਕਸ਼ਨ ਅੱਗੇ 27 ਦੀ ਹੈਗੀ ਆ। ਇਹ 3.5 ਸਾਲ ਤੋਂ ਸੁੱਤੇ ਪਏ ਨੇ ਕੇਂਦਰ 'ਚ, 11 ਸਾਲ ਹੋ ਗਏ ਮੋਦੀ ਸਾਹਿਬ ਨੂੰ। ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕਿ ਪੰਜਾਬ ਨੂੰ 1 ਰੁਪਈਆ ਵੀ ਦੱਸਣ, ਕੋਈ ਪੈਕੇਜ ਦਿੱਤਾ? ਪੰਜਾਬ ਦੇ ਵਿੱਚ ਪਿਛਲੇ ਸਾਲ ਹੜ੍ਹ ਆਏ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਘੱਟੋ ਘੱਟ 15,000 ਕਰੋੜ ਦਾ ਪੈਕੇਜ ਦਿਓ, ਐਡਾ ਵੱਡਾ ਨੁਕਸਾਨ ਹੋਇਆ। ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ। ਬਾਰਡਰ ਦੀ ਜਿਹੜੀ ਰਾਖੀ ਵਾਸਤੇ ਕਿੰਨਾ ਖਰਚਾ ਹੋ ਰਿਹਾ ਹੈ, ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇ ਰਹੇ। ਔਰ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਜ ਮਗਰਮੱਛ ਵਾਲੇ ਹੰਝੂ ਬਹਾ ਰਹੇ ਨੇ ਔਰ ਇਹ ਅਡਾਨੀ ਅੰਬਾਨੀਆਂ ਨੂੰ ਸਹੂਲਤਾਂ ਦੇਣ ਵਾਸਤੇ ਸਿਰਫ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿਹੜੇ ਆਮ ਕਿਰਤੀ ਲੋਕ ਨੇ, ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਡੇ ਵਪਾਰੀ ਨੇ, ਉਹਨਾਂ ਛੋਟੇ ਵਪਾਰੀਆਂ ਪ੍ਰਤੀ ਇਹਨਾਂ ਦਾ ਕੋਈ ਹਿੱਤ ਨਹੀਂ। ਇਹ ਵੱਡੇ ਕਾਰਪੋਰੇਟ ਨੂੰ ਪਾਲਣ ਵਾਲੀ ਸਰਕਾਰ ਹੈ। ਔਰ ਇਹਦਾ ਨਤੀਜਾ ਇਹ ਹੈ ਕਿ ਪਿਛਲੇ 11 ਸਾਲਾਂ ਦੇ ਵਿੱਚ ਤਕਰੀਬਨ 25 ਲੱਖ ਕਰੋੜ ਰੁਪਈਆ ਇਹਨਾਂ ਨੇ ਵੱਡੇ ਕਾਰਪੋਰੇਟ ਦਾ ਜਿਹੜਾ ਕਰਜ਼ਾ, ਉਹ that clear ਕਰਤਾ, ਮਾਫ ਕਰਤਾ। ਔਰ ਸਾਡੇ ਪੰਜਾਬ ਨੂੰ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ 92,000 ਹੈ, ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਕਰਜ਼ਾ 5000 ਕਰੋੜ ਹੈ, ਉਹ ਵੀ ਨਹੀਂ ਮਾਫ ਕੀਤਾ।
ਤੇ ਝੋਨੇ ਦੀ ਖਰੀਦ ਕੇ ਮੁਕੰਮਲ ਪ੍ਰਬੰਧ ਹੋ ਗਏ ਜੀ ਜਾਂ ਕਿਸ ਤਰ੍ਹਾਂ?
ਹਾਂ ਜੀ ਹਾਂ, ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਹਰ ਪਾਸੇ ਸਾਡੀਆਂ ਸਾਰੀਆਂ ਡਿਊਟੀਆਂ ਲੱਗੀਆਂ ਜਾ ਚੁੱਕੀਆਂ ਨੇ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਸਾਡੇ ਕਿਸਾਨ ਭਰਾਵਾਂ ਨੂੰ, ਨਾ ਆੜ੍ਹਤੀ ਭਰਾਵਾਂ ਨੂੰ, ਕਿਸੇ ਲੈਵਲ ਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ। ਔਰ ਮਜ਼ਦੂਰ ਭਰਾਵਾਂ ਵਾਸਤੇ ਵੀ ਇੱਕ ਖੁਸ਼ੀ ਦੀ ਗੱਲ ਹੈ ਕਿ ਅਸੀਂ ਕੱਲ੍ਹ ਹੀ ਫੈਸਲਾ ਕੀਤਾ ਕਿ ਉਹਨਾਂ ਦੀ ਜਿਹੜੀ ਮਜ਼ਦੂਰੀ ਹੈ, ਉਹ 10% ਵਧਾਈ ਹੈ। ਸਾਰੀਆਂ ਮਜ਼ਦੂਰ ਜਥੇਬੰਦੀਆਂ ਦੀ ਇਹੀ ਮੰਗ ਸੀ, ਅਸੀਂ 100% ਉਹਨਾਂ ਦੀ ਮੰਗ ਪੂਰੀ ਕੀਤੀ।
ਠੀਕ ਹੈ ਸਰ, thank you.
ਧੰਨਵਾਦ। ਸਾਡੇ ਕੰਟਰੋਲ ਰੂਮ ਬਣਾਇਆ ਹੋਇਆ ਹੈ, ਪੰਜ ਮੰਤਰੀਆਂ ਦਾ ਡੈਲੀਗੇਟ ਉੱਥੇ ਬੈਠਾ ਪੱਕੇ ਤੌਰ ਤੇ, ਤਿੰਨ ਮਿਨਿਸਟਰ ਫੀਲਡ ਦੇ ਵਿੱਚ ਜਾ ਕੇ ਰਿਪੋਰਟ ਕਰ ਰਹੇ ਨੇ। ਜਿੱਥੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਜਿੱਥੇ ਕੋਈ ਹੋਰ ਮਦਦ ਦੀ ਲੋੜ ਹੈ, ਸਰਕਾਰ ਵੱਲੋਂ ਤੁਰੰਤ ਉਹਨਾਂ ਦਾ ਪ੍ਰਬੰਧ ਕੀਤਾ ਜਾਵੇਗਾ।